ਪ੍ਰਭੂ ਆਸ਼ੀਸ਼ ਕਰੇ। ਆਈਏ ਖੁਦਾਵੰਦ ਦੇ ਕਲਾਮ 'ਚ ਪੜ੍ਹੇ, ਮੇਰੇ ਨਾਲ ਪੜ੍ਹੇ ਮੱਤੀ ਦੀ ਕਿਤਾਬ ਦਸ ਅਧਿਆਇ ਚੌਵੀ ਤੇ ਪੱਚੀ ਵਚਨ ਮੇਰੇ ਨਾਲ ਪੜ੍ਹੇ।
ਚੇਲਾ ਗੁਰੂ ਨਾਲੋਂ ਵੱਡਾ ਨਹੀਂ,
ਚੇਲਾ ਗੁਰੂ ਨਾਲੋਂ ਵੱਡਾ ਨਹੀਂ,
ਨਾ ਚਾਕਰ ਆਪਣੇ ਮਾਲਕ ਨਾਲੋਂ।
ਨਾ ਹੀ ਨੌਕਰ ਅਰਥਾਤ ਚਾਕਰ ਆਪਣੇ ਮਾਲਿਕ ਨਾਲੋਂ।
ਇੰਨਾ ਬਹੁਤ ਹੈ
ਇੰਨਾ ਹੀ ਬਥੇਰਾ ਵਾ
ਜੋ ਚੇਲੇ ਆਪਣੇ ਗੁਰੂ ਜਿਹਾ ਅਤੇ
ਚੇਲੇ ਆਪਣੇ ਗੁਰੂ ਜਿਹੇ ਅਤੇ
ਚਾਕਰ ਆਪਣੇ ਮਾਲਕ ਜਿਹੇ ਹੋਵੇ।
ਬਸ ਚਾਕਰ ਆਪਣੇ ਮਾਲਿਕ ਜਿਹੀ ਹੋ ਜਾਵੇ। ਖੁਦਾਵੰਦ ਯੀਸ਼ੂ ਨੇ ਕਿਹਾ ਚੇਲੇ ਦਾ ਆਪਣੇ ਗੁਰੂ ਜਿਹਾ ਹੋ ਜਾਣਾ ਬਥੇਰਾ ਵਾ ਅਤੇ ਦਾਸ ਦਾ ਸੁਆਮੀ ਜਿਹਾ। ਯੀਸ਼ੂ ਮਸੀਹ ਨੇ ਚੇਲਾ ਕਿਹਾ ਵਾ ਹਰ ਇੱਕ ਨੂੰ ਜੋ ਪ੍ਰਭੂ ਯੀਸ਼ੂ ਤੇ ਈਮਾਨ ਕਰੇਗਾ, ਪ੍ਰਭੂ ਤੇ ਵਿਸ਼ਵਾਸ ਕਰੇਗਾ। ਨਾ ਕਿ ਪਾਸਟਰ ਨੂੰ ਕਿਹਾ ਗਿਆ ਵਾ, ਨਾ ਕਿ ਜੋ ਪਾਸਟਰ ਦੇ ਨਾਲ ਹੁੰਦਾ ਵਾ ਉਹਨੂੰ ਚੇਲਾ ਕਿਹਾ, ਵਰਨ ਉਹਨੂੰ ਹਰ ਇੱਕ ਨੂੰ ਚੇਲਾ ਕਿਹਾ ਗਿਆ ਵਾ ਜੋ ਸਵਰਗ ਰਾਜ ਦੀ ਤਿਆਰੀ ਕਰਦਾ ਵਾ ਅਤੇ ਮਸੀਹ ਦੌੜ ਦੌੜਦਾ ਵਾ। ਪ੍ਰਭੂ ਨੂੰ ਹਰ ਇੱਕ ਨੂੰ ਚੇਲਾ ਕਿਹਾ। ਤੋ ਖੁਦਾ ਦਾ ਕਲਾਮ ਆ, ਆਪਣੇ ਚੇਲਾ ਆਪਣੇ ਗੁਰੂ ਵਰਗਾ ਹੋ ਜਾਵੇ ਬਥੇਰਾ ਵਾ, ਤੇ ਦਾਸ ਦਾਸ ਆਪਣੇ ਸੁਆਮੀ ਵਰਗਾ। ਸੁਆਮੀ ਕਿਹੜਾ ਵਾ ਤੇ ਚੇਲਾ ਗੁਰੂ ਕਿਹੜਾ? ਗੁਰੂ ਸ਼ਿਕਸ਼ਕ ਆ, ਸੁਆਮੀ ਜਿਹੜਾ ਹੁੰਦਾ ਵਾ ਚਲਾਉਣ ਵਾਲਾ ਹੁੰਦਾ ਵਾ। ਸੋ ਉੱਧਰਲੀ ਮੈਂ ਡੀਪਲੀ ਨਹੀਂ ਜਾਵਾਂਗਾ, ਦੋ ਦੋ ਤਿੰਨ ਮੋਟੀਆਂ ਗੱਲਾਂ ਫੜਾਂਗਾ ਦੇ ਵਿੱਚੋਂ। ਮੈਂ ਕਹਿੰਦਾ ਵਾ ਕਿ ਚੇਲੇ ਦਾ ਗੁਰੂ ਵਰਗਾ, ਦਾਸ ਦਾ ਸੁਆਮੀ ਵਰਗਾ ਹੋ ਜਾਣਾ ਕਾਫੀ ਆ। Praise Lord, hallelujah. ਚੇਲੇ ਦਾ ਆਪਣੇ ਗੁਰੂ ਜਿਹਾ ਬਣ ਜਾਣਾ। ਮੈਂ ਕੁਛ ਉਦਾਹਰਨ ਤੁਹਾਨੂੰ ਦਿੰਦਾ ਵਾਂ, ਮੇਰੀ ਪੂਰੀ ਪ੍ਰਚਾਰ ਨੂੰ ਸਮਝ ਪਾਓਗੇ ਤੁਸੀਂ। ਪ੍ਰਭੂ ਯੀਸ਼ੂ ਮਸੀਹ ਦੁਨੀਆ ਤੇ ਆਏ ਅਤੇ ਆਣ ਕੇ ਉਹਨੇ ਬਾਣੀ ਕਹਿੰਦੀ ਆ ਸਮੁੰਦਰ ਦੇ ਕਿਨਾਰੇ ਗਿਆ, ਚੇਲੇ ਚੁਣੇ ਆ ਅਤੇ ਇੱਕ ਦੂਜੇ ਨੂੰ ਆਖਦੇ ਸਨ ਕ੍ਰਿਸਟ ਮਿਲ ਗਿਆ ਵਾ। ਫਟਾਫਟ ਯੀਸ਼ੂ ਦੇ ਮਗਰ ਹੋ ਲਏ ਨੇ ਅਤੇ ਆਖਦੇ ਹਨ ਅਸੀਂ ਜਿਹਦੀ ਉਡੀਕ ਕਰਦੇ ਸੀ ਕਿ ਜਿਹਨੂੰ ਉਡੀਕਦੇ ਸੀ ਉਹ ਸਾਨੂੰ ਮਿਲ ਗਿਆ। ਅਸੀਂ ਪੜ੍ਹਦੇ ਯੂਹੰਨਾ ਦੀ ਇੰਜੀਲ 'ਚ ਹੋਈ ਕਿ ਜਿਹਨੂੰ ਅਸੀਂ ਲੱਭਣ ਡੇ ਸੀ ਕਿ ਜੋ ਮੁਕਤੀ ਦਾਤਾ ਵਾ ਉਹ ਸਾਨੂੰ ਮਿਲ ਗਿਆ, ਉਹ ਮਰੀਅਮ ਦਾ ਬੇਟਾ ਵਾ। ਵਿਸ਼ਵਾਸ ਉਹ ਪ੍ਰਭੂ ਦੇ ਪਿੱਛੇ ਹੋਲੇ ਵਿਸ਼ਵਾਸ ਕਰਕੇ ਕਿ ਉਹ ਜਿਹਦੀ ਆਪਣੀ ਉਡੀਕ ਕਰਦੇ, ਜਿਹਦਾ ਭਵਿੱਖਬਾਣੀਆਂ ਹੋਈਆਂ ਵਾ। ਲੇਕਿਨ ਜਦੋਂ ਉਹ ਯੀਸ਼ੂ ਮਸੀਹ ਦੇ ਨਾਲ ਚੱਲਦੇ ਰਹੇ, ਚੱਲਦੇ ਰਹੇ, ਚੱਲਦੇ ਰਹੇ, ਚੱਲਦੇ ਰਹੇ ਆ, ਲੇਕਿਨ ਵਿਸ਼ਵਾਸ ਤੇ ਮਿੰਟੋ ਮਿੰਟ ਕਰ ਲਿਆ ਵਾ, ਭਰੋਸਾ ਤੇ ਮਿੰਟੋ ਮਿੰਟ ਕਰ ਲਿਆ ਵਾ, ਉਹ ਤੇ ਫੇਰ ਤੇ ਮਗਰ ਮਿੰਟ ਮਿੰਟ ਕਰ ਮਗਰ ਤੇ ਮਿੰਟੋ ਮਿੰਟ ਤੁਰ ਪਏ ਆ। ਹਨਾ, ਬਾਈਬਲ 'ਚ ਕੀ ਲਿਖਿਆ ਗਿਆ? ਯੀਸ਼ੂ ਮਸੀਹ ਬੇੜੀ ਦੇ ਕਿਨਾਰੇ ਆਇਆ, ਕਹਿੰਦਾ ਜਾਲ ਸੁੱਟ ਕੇ ਛੱਡ ਦਵੋ, ਮੇਰੇ ਪਿੱਛੇ ਹੋ ਲਵੋ ਤੇ ਮੈਂ ਤੁਹਾਨੂੰ ਮਨੁੱਖਾਂ ਨੂੰ ਫੜਨ ਵਾਲੇ ਬਣਾਵਾਂਗਾ। ਉਹ ਫਟਾਫਟ ਜਾਲ ਸੁੱਟ ਕੇ ਯੀਸ਼ੂ ਦੇ ਪਿੱਛੇ ਹੋ ਲਏ, ਫਟਾਫਟ ਹੋ ਗਿਆ, ਫਟਾਫਟ ਹੋ ਲਏ ਆ। ਲੇਕਿਨ ਸਾਢੇ ਤਿੰਨ ਸਾਲ ਚੱਲਣਾ ਪ੍ਰਭੂ ਦੇ ਨਾਲ। ਹੁਣ ਸਾਢੇ ਤਿੰਨ ਸਾਲ ਇੱਕੋ ਦਿਨ ਤੇ ਹੈ ਨਹੀਂ ਸੀਗਾ। ਸਾਢੇ ਤਿੰਨ ਸਾਲ 'ਚ ਹਰ ਇੱਕ ਮਿੰਟ ਆਉਂਦਾ, ਹਰ ਇੱਕ ਸੈਕਿੰਡ ਆਉਂਦਾ, ਹਰ ਇੱਕ ਘੰਟਾ ਆਉਂਦਾ, ਹਫ਼ਤਾ ਆਉਂਦਾ, ਮਹੀਨਾ ਆਉਂਦਾ ਵਾ। ਅਤੇ ਉਹ ਹਫ਼ਤੇ ਦੇ ਵਿੱਚ, ਮਹੀਨੇ ਦੇ ਵਿੱਚ, ਦਿਨ ਦੇ ਵਿੱਚ, ਘੰਟੇ ਦੇ ਵਿੱਚ, ਮਿੰਟਾਂ 'ਚ, ਸੈਕਿੰਡਾਂ 'ਚ ਭਾਂਤ ਭਾਂਤ ਦੇ ਕੰਮ ਹੁੰਦੇ ਤੇ ਭਾਂਤ ਭਾਂਤ ਸਾਡੀ ਵਿਸ਼ਵਾਸ ਦੀ ਪਰਖ ਹੁੰਦੀ ਆ, ਭਾਂਤ ਭਾਂਤ ਦੇ ਵਿਸ਼ਵਾਸ ਸਾਡਾ ਪਰਖਿਆ ਜਾਂਦਾ ਵਾ।
ਯੀਸ਼ੂ ਮਸੀਹ ਇੱਕ ਪਿੰਡ ਚੋਂ ਨਿਕਲ ਕੇ ਦੂਸਰੇ ਪਿੰਡ ਚੋਂ ਦੂਸਰੀ ਪ੍ਰਕਾਰ ਦੀ ਸੁਣਨਾ ਮਿਲਣਾ, ਚੇਲਿਆਂ ਦਾ ਕਿੱਦਾਂ ਦਾ ਵਿਸ਼ਵਾਸ ਹੈਗਾ ਗੁਰੂ ਬਾਰੇ, ਜਾਂ ਗੁਰੂ ਦੇ ਬਾਰੇ ਕਿੰਨੇ ਗੁਰੂ ਦੇ ਬਾਰੇ ਕੀ ਵਿਚਾਰ ਹੋਏਗਾ? ਮੈਂ ਧਿਆਨ ਨਾਲ ਸੁਣੇ ਮੈਨੂੰ। ਯੀਸ਼ੂ ਦੇ ਕਹਿਣ ਦਾ ਉਦੇਸ਼ ਸੀਗਾ ਕਿ ਚੇਲੇ ਦਾ ਗੁਰੂ ਬਣ ਜਾਣਾ, ਗੁਰੂ ਵਰਗਾ ਹੋ ਲੈਣਾ ਕਾਫੀ, ਮਤਲਬ ਜੋ ਗੁਰੂ ਦੇ ਅੰਦਰ ਵਾ, ਜੋ ਗੁਰੂ ਅੰਦਰ ਬੋਝ ਵਾ, ਜੋ ਗੁਰੂ ਅੰਦਰ ਧਿਆਨ ਵਾ, ਜੋ ਗੁਰੂ ਅੰਦਰ ਸੇਵਾ ਵਾ, ਜੋ ਗੁਰੂ ਦੇ ਅੰਦਰ ਪਰਮੇਸ਼ਰ ਦੇ ਵਾਸਤੇ ਕਰ ਦੇਣ ਦਾ ਜਜ਼ਬਾ ਵਾ, ਬੋਝ ਵਾ, ਉਹ ਚੇਲੇ ਦੇ ਅੰਦਰ ਆ ਜਾਣਾ ਹੀ ਕਾਫੀ ਆ। ਹਾਲੇਲੂਇਆ। ਮਤਲਬ ਚੇਲੇ ਅੰਦਰ ਇਹ ਆਉਣਾ ਔਖਾ ਆ। ਫਿਰ ਜਦੋਂ ਯੀਸ਼ੂ ਨੇ ਕਿਹਾ ਵੀ ਕਾਫੀ ਉਹੀ ਆ ਕਿ ਚੇਲੇ ਦੇ ਅੰਦਰ ਉਹੀ ਚੀਜ਼ ਆ ਜਾਵੇ, ਕਿ ਚੇਲੇ ਅੰਦਰ ਇਹ ਆਉਣਾ ਵੀ ਕਠਿਨ ਆ, ਆਪਣੇ ਗੁਰੂ ਵਰਗਾ ਸੁਭਾਅ। ਪ੍ਰਭੂ ਯੀਸ਼ੂ ਮਸੀਹ ਨੇ ਇੱਕ ਪ੍ਰਚਾਰ ਕੀਤਾ ਅਤੇ ਲਿਖਿਆ ਵੱਡੀ ਭੀੜ ਦੇ ਹਿਸਾਬ ਨਾਲ ਚੇਲੇ ਪਿੱਛੇ ਮੁੜ ਗਏ। ਤੋ ਬਹੁਤੇ ਲੋਕਾਂ ਨੇ ਜਦੋਂ ਪਿੱਛੇ ਮੁੜ ਗਏ ਨੇ, ਚ ਪਤਰਸ ਹੋਣਾਂ ਨੇ ਬਾਕੀ ਚੇਲਿਆਂ ਨੇ ਪੁੱਛਿਆ, ਪ੍ਰਭੂ ਜੀ ਤੇਰੀ ਸਿੱਖਿਆ ਕਠਿਨ ਆ, ਇਹ ਸੇਵਾ ਤੇਰੀ, ਇਹ ਤੇਰਾ ਪ੍ਰਚਾਰ ਔਖਾ ਹੀ, ਮੰਨਣਾ ਸਹੀ ਨਹੀਂ ਹੈਗਾ, ਇਹ ਨਹੀਂ ਕੋਈ ਮੰਨ ਸਕਦਾ। ਤੇ ਯੀਸ਼ੂ ਮਸੀਹ ਨੇ ਤੁਸੀਂ ਮੁੜ ਜਾਣਾ ਚਾਹੁੰਦੇ, ਮੁੜ ਜਾਵੋ। ਯੀਸ਼ੂ ਮਸੀਹ ਦੇ ਮਗਰ ਤੁਰੇ ਨੇ ਵੱਡੀ ਭੀੜ ਦੇ ਹਿਸਾਬ ਨਾਲ ਚੇਲੇ। ਲੇਕਿਨ ਜਦੋਂ ਪ੍ਰਭੂ ਨੇ ਪ੍ਰਚਾਰ ਕੀਤਾ ਵਾ, ਜਦੋਂ ਪ੍ਰਭੂ ਨੇ ਆਪਣੇ ਆਪ ਦੱਸਿਆ ਵਾ ਕਿ ਮੇਰੇ ਅੰਦਰ ਨੇਚਰ ਵਾ, ਮੇਰਾ ਇਹ ਸੁਭਾਅ ਵਾ, ਮੈਂ ਇਹ ਬੋਝ ਲੈ ਕੇ ਆਇਆ ਵਾਂ, ਮੈਂ ਇਹ ਟਾਰਗੇਟ ਲੈ ਕੇ ਆਇਆ ਵਾਂ, ਇਹ ਮਕਸਦ ਲੈ ਕੇ ਆਇਆ ਵਾਂ, ਜਦੋਂ ਉਹ ਮਕਸਦ ਉਹਨਾਂ ਤੇ ਜ਼ਾਹਿਰ ਕੀਤਾ ਵਾ, ਉਹ ਪਸਾਂ ਮੁੜ ਕੇ ਕਹਿੰਦੇ ਨਹੀਂ ਨਹੀਂ, ਸਾਡੇ ਕੋਲ ਇੱਦਾਂ ਨਹੀਂ ਹੋ ਸਕਦਾ, ਅਸੀਂ ਇੱਦਾਂ ਦੇ ਨਹੀਂ ਬਣ ਸਕਦੇ, ਅਸੀਂ ਇੱਦਾਂ ਨਹੀਂ ਕਰ ਸਕਦੇ, ਸਾਡਾ ਇੱਦਾਂ ਦਾ ਸੁਭਾਅ ਨਹੀਂ ਹੈਗਾ, ਅਸੀਂ ਇੱਦਾਂ ਨਹੀਂ ਚੱਲ ਸਕਦੇ ਹੈਗੇ, ਸਾਡਾ ਸਿਸਟਮ ਇੱਦਾਂ ਦਾ ਨਹੀਂ ਗਾ। ਇਸ ਲਈ ਬਾਈਬਲ ਕਹਿੰਦੀ ਉਹ ਪਿੱਛੇ ਮੁੜ ਗਏ ਚੇਲੇ ਕਿੰਨੇ ਸਾਰੇ। ਤਾਂ ਯੀਸ਼ੂ ਨੇ ਇਹਨਾਂ ਨੂੰ ਵੀ ਕਿਹਾ ਤੁਸੀਂ ਮੁੜ ਜਾਣਾ ਚਾਹੁੰਦੇ ਆ, ਅਸੀਂ ਜਾਣਦੇ ਹਾਂ, ਕਹਿੰਦੇ ਕਿ ਅਸੀਂ ਕਿੱਥੇ ਜਾਈਏ, ਜੀਵਨ ਦੀਆਂ ਗੱਲਾਂ ਤਾਂ ਤੇਰੇ ਹੀ ਕੋਲ ਵਾ। ਲੇਕਿਨ ਫੇਰ ਵੀ ਇਹਨਾਂ 'ਚ ਘਾਟ ਸੀਗੀ। ਘਾਟ ਕਿਹੜੀ ਸੀ? ਪ੍ਰਭੂ ਯੀਸ਼ੂ ਮਸੀਹ ਆਹ ਉਸ ਵਚਨ ਅਸੀਂ ਪੜ੍ਹਦੇ ਮੱਤੀ ਦੇ ਅੰਜੀਲ ਦੇ ਵਿੱਚ, ਯੀਸ਼ੂ ਮਸੀਹ ਨੇ ਆਖਿਆ ਅੱਠ ਅਧਿਆਇ ਦੇ ਵਿੱਚ, ਤੁਸੀਂ ਜਾਵੋ। ਲਿਖੋ ਬੇੜੀ ਤੇ ਚਲੇ ਗਏ ਨੇ ਅਤੇ ਬੇੜੀ ਦੇ ਵਿੱਚ ਜਾ ਰਹੇ ਨੇ, ਲਿਖਿਆ ਗਿਆ ਪ੍ਰਭੂ ਸੌ ਰਹੇ ਨੇ ਅਤੇ ਵੱਡਾ ਇੱਕ ਤੂਫਾਨ ਆਇਆ, ਵੱਡੀ ਇੱਕ ਹਨੇਰੀ ਆਈ ਆ, ਬਾਰਿਸ਼ ਆਈ ਆ, ਉਹ ਬੇੜੀ ਥੱਲੇ ਜਾ ਕੇ ਸੌਂ ਗਏ ਨੇ। ਅਤੇ ਬਾਅਦ ਚ ਕਹਿੰਦੇ ਪ੍ਰਭੂ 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 ਉੱਠ, ਦੇਖ ਅਸੀਂ ਮਰੀ ਜਾਣ ਲੱਗੇ ਆ, ਅਸੀਂ ਨਸ਼ਟ ਹੋ ਜਾਣ ਲੱਗੇ ਆ, ਤੂੰ ਸੁੱਤਾ ਪਿਆ ਆਰਾਮ ਦੇ ਨਾਲ। ਲਿਖਿਆ ਗਿਆ ਵਾ ਪ੍ਰਭੂ ਉੱਠਿਆ, ਹੱਥ ਚੱਕਿਆ ਆਕਾਸ਼ ਵੱਲ, ਹੈ ਬਾਰਿਸ਼, ਇਹ ਅੰਧੇਰੀ ਤੂਫਾਨ, ਸਾਇਲੈਂਟ ਹੋ ਜਾ, ਸ਼ਾਂਤ ਹੋ ਜਾ। ਤੇ ਲਿਖਿਆ ਹਨੇਰੀ ਉਹ ਤੂਫਾਨ ਸ਼ਾਂਤ ਹੋ ਗਿਆ, ਉਹ ਥੰਮ ਗਿਆ। ਤੋ ਚੇਲਿਆਂ ਨੇ ਬਾਅਦ ਦੇ ਵਿੱਚੋਂ ਕਹਿੰਦੇ ਆ ਕਿ ਇਹ ਕਿਹੜਾ ਬੰਦਾ ਵਾ, ਇਹ ਕੌਣ ਆ? ਪਾਣੀ ਵੀ ਮੰਨਣ ਡਿਆ ਵਾ, ਹਵਾ ਔਰ ਤੂਫਾਨ ਵੀ ਇਹਦੀ ਗੱਲ ਮੰਨਣ ਡਿਆ ਵਾ। ਉਹੋ ਹੀ ਆ ਕਿਹੜਾ ਜਿਹਦੇ ਨਾਲ ਪਿਛਲੇ ਹਫ਼ਤਿਆਂ, ਮਹੀਨਿਆਂ, ਸਾਲਾਂ ਤੋਂ ਵਾ, ਲੇਕਿਨ ਫੇਰ ਵੀ ਪਿਤਾ ਵਰਗੇ, ਪਿਓ ਵਰਗੇ, ਗੁਰੂ ਵਰਗੇ ਨਹੀਂ ਬਣੇ। ਹੈ ਉਹਦੇ ਨਾਲ ਹੀ ਆ। ਅੱਜ ਵੀ ਬਹੁਤ ਸਾਰੇ ਆ। ਲੇਕਿਨ ਜਦੋਂ ਅਸੀਂ ਦੂ ਤਿਮੋਥਿਉਸ ਦੀ ਕਿਤਾਬ 'ਚ ਪੜ੍ਹਦੇ ਹਾਂ, ਤਿਮੋਥਿਉਸ ਨੂੰ ਕਿਹਾ ਗਿਆ ਮੇਰੇ ਵਿਸ਼ਵਾਸਯੋਗ ਪੁੱਤਰ। ਪੌਲੁਸ ਕਹਿੰਦਾ ਮੇਰੇ ਵਿਸ਼ਵਾਸਯੋਗ ਪੁੱਤਰ। ਲੇਕਿਨ ਜਦੋਂ ਪਿਛਲੇ ਪਾਸੇ ਕੁਰਿੰਥੀਆਂ ਦੀ ਕਿਤਾਬ ਪੜ੍ਹਦੇ ਹਾਂ, ਉੱਥੇ ਚੇਲੇ ਦਾ ਕਹਿੰਦਾ ਵਾ ਕਿ ਕੀ ਉਹ ਤੁਹਾਡੇ ਵੱਲ ਸੂਲੀ ਚੜ੍ਹਿਆ ਵਾ। ਮੈਂ ਕੀ ਕਹਿਣਾ ਚਾਹਣ ਡਿਆ ਵਾਂ? ਲੇਕਿਨ ਤਿਮੋਥੀਅਸ ਦੇ ਅੰਦਰ ਪੌਲੁਸ ਦੀ ਜੋ ਥਿੰਕਿੰਗ ਸੀਗੀ, ਪੌਲੁਸ ਅੰਦਰ ਜੋ ਬੋਝ ਸੀਗਾ, ਪੌਲੁਸ ਦੇ ਅੰਦਰ ਜੋ ਸੋਚ ਸੀਗੀ ਪਰਮੇਸ਼ਰ ਦੇ ਕਰਨ ਵਾਸਤੇ, ਰੱਬ ਦੇ ਕਰਨ ਵਾਸਤੇ, ਉਹ ਚੀਜ਼ ਉਹਦੇ ਅੰਦਰ ਆ ਗਈ। ਪੌਲੁਸ ਦੀ ਜਿਹੜਾ ਬੋਝ ਸੀਗਾ, ਪੌਲੁਸ ਅੰਦਰ ਜਿਹੜੀ ਪਰਮੇਸ਼ਰ ਦੇ ਕਰਨ ਵਾਸਤੇ ਸ਼ਕਤੀ ਸੀਗੀ ਜਾਂ ਧਿਆਨ ਸੀਗਾ, ਉਹ ਤਿਮੋਥੀਅਸ ਦੇ ਅੰਦਰ ਆ ਗਿਆ। ਲੇਕਿਨ ਬਾਕੀ ਚੇਲੇ ਬਾਕੀ ਚੇਲਿਆਂ ਬਾਰੇ ਅਸੀਂ ਕੀ ਕਹਿ ਸਕਦੇ ਹਾਂ? ਮੈਂ ਇਹ ਨਹੀਂ ਕਹਿੰਦਾ ਹੈਗਾ ਕਿ ਉਹਨਾਂ ਅੰਦਰ ਉਹ ਬੋਝ ਨਾ ਆਇਆ ਹੋਵੇਗਾ, ਲੇਕਿਨ ਤਿਮੋਥੀਅਸ ਨੂੰ ਸਪੈਸ਼ਲ ਕਿਹਾ ਕਿ ਮੇਰਾ ਵਿਸ਼ਵਾਸ ਯੋਗ ਔਰ ਮੇਰਾ ਪੁੱਤਰ ਵਾ। ਮਤਲਬ ਕਿ ਜੋ ਪੌਲੁਸ ਅੰਦਰ ਬੋਝ ਸੀਗਾ, ਜੋ ਪੌਲੁਸ ਕਰਨਾ ਚਾਹੁੰਦਾ ਸੀਗਾ, ਜੋ ਪੌਲੁਸ ਬਣਨਾ ਚਾਹੁੰਦਾ ਸੀਗਾ, ਉਹ ਚੀਜ਼ ਤਿਮੋਥੀਅਸ ਦੇ ਅੰਦਰ ਆ ਗਈ। ਤਾਂ ਗੁਰੂ ਵਰਗਾ ਚੇਲੇ ਦਾ ਹੋਣਾ ਹੀ ਕਾਫੀ ਆ, ਗੁਰੂ ਵਰਗਾ ਚੇਲੇ ਦਾ ਬਣ ਜਾਣਾ ਹੀ ਕਾਫੀ ਆ। ਮਤਲਬ ਚੇਲੇ ਦਾ ਗੁਰੂ ਦੀਆਂ ਭਾਵਨਾਵਾਂ ਨੂੰ ਸਮਝ ਲੈਣਾ। ਦੇਖਿਆ ਜੇ ਭੇੜੀਏਪਨ ਨੂੰ ਮਿੰਟੋ ਮਿੰਟ ਸਾਡੇ ਪੰਜਾਬ ਦੇ ਇੱਕ ਵਧੀਆ ਸਿਸਟਮ ਆ, ਵਿਗੜੇ ਹੋਏ ਲੋਕਾਂ ਦੇ ਨਾਲ, ਭੇੜੀਏਪਨ ਦੇ ਨਾਲ ਜਾਂ ਮਗਰ ਲਾਉਣ ਵਾਲੇ ਪਾਦਰੀ ਦੇ ਮਿੰਟੋ ਮਿੰਟ, ਜਾਂ ਮਗਰ ਲਾਉਣ ਵਾਲੇ ਬਾਬਿਆਂ ਦੇ ਮਗਰ, ਕਿਸੇ ਦੇ ਮਗਰ ਮਿੰਟੋ ਮਿੰਟ ਲੱਗ ਜਾਂਦੇ ਨੇ, ਲੇਕਿਨ ਸੱਚੇ ਲੋਕਾਂ ਦੇ ਮਗਰ ਘੱਟ ਲੱਗਦੇ ਨੇ। ਤੁਸੀਂ ਕਦੇ ਦੇਖਿਆ ਹੋਵੇਗਾ ਜਿਹੜੇ ਮਤਲਬ ਕਿ ਤਮਾਸ਼ਾ ਕਰਨ ਵਾਲੇ ਆ ਜਾਂ ਪਖੰਡ ਕਰਨ ਵਾਲੇ ਆ ਜਾਂ ਢੋਂਗੀ ਆ, ਢੋਂਗੀਆਂ ਦੇ ਪਿੱਛੇ ਲੋਕ ਮਿੰਟੋ ਮਿੰਟ ਲੱਗ ਜਾਂਦੇ। ਮਤਲਬ ਕਹਿਣ ਦਾ ਮਤਲਬ ਆ ਕਿ ਅੱਜ ਸਹੀ ਲੋਕਾਂ ਦੇ ਪਿੱਛੇ ਘੱਟ ਹੁੰਦੇ ਨੇ, ਢੋਂਗੀਆਂ ਦੇ ਪਿੱਛੇ ਵੱਡਾ ਝੁੰਡ ਹੁੰਦਾ ਵਾ। ਤੋ ਜਿਹੜੇ ਸਹੀ ਹੁੰਦੇ ਆ ਉਹ ਉਹ ਚੀਜ਼ਾਂ ਨੂੰ ਫੜਦੇ ਨੇ ਜਿਹੜੀਆਂ ਚੀਜ਼ਾਂ ਸਹੀ ਹੁੰਦੀਆਂ ਵਾ, ਅਤੇ ਉਹ ਚੀਜ਼ਾਂ ਦੂਜੇ ਦੇ ਅੰਦਰ ਪਾ ਦੇਣੀਆਂ, ਦੂਜੇ ਨੂੰ ਸਮਝਾ ਦੇਣਾ, ਦੂਜੇ ਦੇ ਪੱਲੇ ਪਾ ਦੇਣੀ, ਉਹ ਕਠਿਨ ਆ। ਦੇਖੋ ਯਹੂਦੀ ਲੋਕਾਂ ਦੇ ਵਿੱਚ ਬਾਈਬਲ ਦਾ ਸਮਝਾਉਣਾ ਕੋਈ ਔਖਾ ਨਹੀਂ ਗਾ, ਗੋਰੇ ਲੋਕਾਂ ਬਾਈਬਲ ਦਾ ਸਮਝਾਉਣਾ ਕੋਈ ਔਖਾ ਨਹੀਂ ਗਾ, ਲੇਕਿਨ ਸਾਡੇ Punjabi ਲੋਕਾਂ ਨੂੰ ਬਾਈਬਲ ਦਾ ਸਮਝਾਉਣਾ ਔਖਾ ਵਾ, ਕਿਉਂਕਿ ਸਾਡੇ ਦੇਸ਼ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜ਼ਿਆਦਾ ਢੋਂਗਪਨ ਵਾ, ਪਖੰਡੀ ਜ਼ਿਆਦਾ ਵਾ, ਦੁਨਿਆਵੀ ਚੀਜ਼ਾਂ ਜ਼ਿਆਦੀਆਂ ਵਾ। ਇਸ ਲਈ ਇਹਨਾਂ 'ਚ ਇੱਕ ਅੱਧਾ ਕਦੇ ਜਾਂ ਜੋ ਵੀ ਸਹੀ ਮਿਲਦੇ ਆ, ਉਹ ਆਪਣੇ ਆਪ ਨੂੰ ਜੋ ਉਹਦੇ ਅੰਦਰ ਯੀਸ਼ੂ ਆ ਗਿਆ, ਦੂਜੀ ਦੇ ਅੰਦਰ ਭਰਨਾ ਥੋੜ੍ਹਾ ਜਿਹਾ ਕਠਿਨ ਆ। ਜੋ ਪ੍ਰਭੂ ਵਾਸਤੇ ਉਹਦੇ ਅੰਦਰ ਬੋਝ ਆ, ਜੋ ਪ੍ਰਭੂ ਵਾਸਤੇ ਕਰਨ ਵਾਸਤੇ ਉਹਦੇ ਅੰਦਰ ਜਜ਼ਬਾ ਵਾ, ਉਹ ਦੂਜੇ ਦੇ ਅੰਦਰ ਭਰ ਦੇਣਾ। ਜੋ ਉਹਦੇ ਅੰਦਰ ਪਵਿੱਤਰਤਾ ਵਾ, ਜੋ ਉਹਦੇ ਅੰਦਰ ਸ਼ੁੱਧਤਾ ਵਾ, ਜੋ ਉਹਦੇ ਅੰਦਰ ਮਸੀਹ ਵਾਸਤੇ ਕਰਨ ਵਾਸਤੇ ਦੂਜੇ ਅੰਦਰ ਭਰਨਾ ਔਖਾ ਵਾ। ਜਿਹੜਾ ਮੇਰੇ ਅੰਦਰ ਪ੍ਰਭੂ ਵਾਸਤੇ ਬੋਝ ਆ, ਭਗਤੀ ਆ, ਆਰਾਧਨਾ ਕਰਨ ਵਾਸਤੇ, ਮੁਕਤੀ ਪਾਉਣ ਵਾਸਤੇ, ਜੋ ਵੀ ਪ੍ਰਭੂ ਵਾਸਤੇ ਕਰਨ ਵਾਸਤੇ ਆ, ਜੋ ਮੇਰੇ ਅੰਦਰ ਆ ਗਿਆ, ਬਾਕੀ ਅੰਦਰ ਵੀ ਆਉਣਾ ਚਾਹੀਦਾ। ਮਤਲਬ ਕਿ ਚੇਲੇ ਦਾ ਗੁਰੂ ਜਿਹਾ ਬਣ ਜਾਣਾ, ਗੁਰੂ ਜਿਹਾ ਬੀਜ, ਗੁਰੂ ਜਿਹੀ ਸਿੱਖਿਆ, ਗੁਰੂ ਜੀ ਹੀ ਧਿਆਨ।
ਲੇਕਿਨ ਅਸੀਂ ਕਿਸ ਨੂੰ ਪਸੰਦ ਕਰਦੇ ਹਾਂ, ਕਿਸ ਨੂੰ ਲੈਂਦੇ ਹਾਂ? ਚੱਲਣਾ ਗੁਰੂ ਦੇ ਨਾਲ ਆ, ਲੇਕਿਨ ਦੇਖਣਾ ਮਹੱਲੇ ਨੂੰ ਆ, ਦੇਖਣਾ ਸੰਸਾਰ ਨੂੰ ਆ। ਇਹਦਾ ਮਤਲਬ ਕੀ ਆ ਕਿ ਗੁਰੂ ਦਾ ਰੂਪ ਨਹੀਂ ਚੜਿਆ, ਯਿਸੂ ਦਾ ਰੂਪ ਨਹੀਂ ਚੜਿਆ। ਚੱਲਣਾ ਗੁਰੂ ਦੇ ਨਾਲ ਆ, ਚੱਲਣਾ ਚਰਚ ਦੇ ਨਾਲ ਆ, ਚੱਲਣਾ ਸੰਗਤ ਦੇ ਨਾਲ ਆ, ਲੇਕਿਨ ਕਿੰਨੇ ਸਾਰੇ ਲੋਕ ਚਰਚ 'ਚ ਆਉਂਦੇ ਆ ਰੰਗ ਬਰੰਗੇ, ਲੇਕਿਨ ਸਭਨਾਂ ਦੇ ਅੰਦਰ ਆਗਿਆਕਾਰੀ ਹੁੰਦੀ ਹੈ, ਸਭਨਾਂ ਦੇ ਅੰਦਰ ਬਹੁਤ। ਦੇਖ ਕੇ ਪਾਸਟਰ ਦੀ ਗੱਲ ਮੰਨ ਲੈਣਾ ਅਲੱਗ ਗੱਲ ਵਾ, ਚਰਚ ਦੇ ਟਾਈਮ ਸਿਰ ਆ ਜਾਣਾ ਅਲੱਗ ਗੱਲ ਆ, ਆਰਾਧਨਾ ਕਰ ਲੈਣੀ ਅਲੱਗ ਗੱਲ ਆ, ਦਾਨ ਦਸ਼ਵਾਂਧ ਦੇਣਾ ਅਲੱਗ ਗੱਲ ਆ, ਪ੍ਰਾਰਥਨਾ ਕਰਨਾ ਅਲੱਗ ਗੱਲ ਆ, ਲੇਕਿਨ ਜਿਹੜਾ ਬੋਝ ਉਸ ਦੇ ਅੰਦਰ ਵਾ, ਜਿਹੜਾ ਧਿਆਨ ਉਸਦੇ ਅੰਦਰ ਆ, ਜਿਹੜਾ ਥੀਮ ਉਹਦੇ ਅੰਦਰ ਆ, ਉਹਨੂੰ ਸਮਝਣਾ ਇੱਕ ਵਿਸ਼ਵਾਸੀ ਵਾਸਤੇ ਬੜਾ ਕਠਿਨ ਆ। ਇੱਥੇ ਤਾਂ ਕਈ ਪਤਨੀਆਂ ਅੰਦਰ ਉਹ ਬੋਝ ਨਹੀਂ ਹੁੰਦਾ ਹੈਗਾ। ਕਈ ਪਰਿਵਾਰਾਂ 'ਚ ਵਿਸ਼ਵਾਸੀ ਬੜੇ ਵਧੀਆ ਵਾ, ਕਈ ਪਰਿਵਾਰ 'ਚ ਕਈ ਜਗ੍ਹਾ ਦੇ ਪਾਸਟਰ ਬੜੇ ਵਧੀਆ, ਉਹਦੀ ਪਤਨੀ ਅੰਦਰ ਬੋਝ ਨਹੀਂ। ਕਈ ਪਰਿਵਾਰਾਂ ਦੇ ਵਿੱਚ ਪਤਨੀ ਅੰਦਰ, ਪਤੀ ਅੰਦਰ, ਸਭ ਕਿਤੇ ਨਾ ਕਿਤੇ। ਮੈਂ ਕੀ ਕਹਿਣਾ ਚਾਹ ਰਿਹਾ ਵਾਂ ਕਿ ਚੇਲੇ ਦਾ ਗੁਰੂ ਜਿਹਾ ਬਣ ਜਾਣਾ, ਚੇਲੇ ਦਾ ਸੁਆਮੀ ਜਿਹਾ ਹੋ ਜਾਣਾ, ਜੋ ਉਹਦੇ ਅੰਦਰ ਬੋਝ ਆ, ਜੋ ਉਹਦੇ ਅੰਦਰ ਪਰਮੇਸ਼ਰ ਦੇ ਵਾਸਤੇ ਕਰਨ ਜਜ਼ਬਾ ਵਾ, ਉਹਨੂੰ ਉਹ ਚੀਜ਼ ਨੂੰ ਸਮਝ ਲੈਣਾ, ਉਹ ਚੀਜ਼ ਨੂੰ ਅਪਣਾ ਲੈਣਾ ਬੜੇ ਧੰਨ ਵਾਲੀ ਗੱਲ ਆ। ਉਹਦੇ ਬਰਾਬਰ ਹੀ ਹੋ ਜਾਣਾ ਨਾ। ਦੇਖੇ ਪ੍ਰਿਓ, ਬੁਰੇ ਦਾ ਬੁਰੇ ਨਾਲ ਬੁਰਾ ਬਣ ਜਾਣਾ ਤਾਂ ਬਹੁਤ ਵਧੀਆ ਗੱਲ ਆ, ਬੜਾ ਸੌਖਾ ਤੇ ਬੜਾ ਆਸਾਨ ਆ ਤੇ ਛੇਤੀ ਬਣ ਜਾਂਦਾ ਵਾ। ਲੇਕਿਨ ਜਿਹਦੇ ਅੰਦਰ ਯੀਸ਼ੂ ਮਸੀਹ ਵਰਗਾ ਬੋਝ ਆ, ਜਾਂ ਯੀਸ਼ੂ ਮਸੀਹ ਵਰਗਾ ਬੋਝ ਮੇਰੇ ਅੰਦਰ ਆ ਜਾਣਾ, ਤੁਸੀਂ ਆਪਣੇ ਨੂੰ ਕਹਿ ਸਕਦੇ ਕਿ ਯੀਸ਼ੂ ਮਸੀਹ ਵਰਗਾ ਬੋਝ ਮੇਰੇ ਅੰਦਰ ਆ ਜਾਣਾ, ਇਹ ਕਿਸਮਤ ਦੀ ਗੱਲ ਆ, ਇਹ ਬੜੇ ਧੰਨ ਦੀ ਗੱਲ ਵਾ, ਇਹ ਬੜੀ ਯਿਸੂ ਦੀ ਦਇਆ ਵਾਲੀ ਗੱਲ ਵਾ ਕਿ ਯਿਸੂ ਵਾਲਾ ਬੋਝ ਮੇਰੇ ਅੰਦਰ ਆ ਜਾਣਾ। ਪਵਿੱਤਰ ਬਾਈਬਲ ਕਹਿੰਦੀ ਆ ਕਿ ਮੈਂ ਇਹਦੇ ਕਲੀਸਿਆ ਨੂੰ ਸਤਾਉਣ ਵਾਲਾ ਸੀਗਾ, ਨਾਸ਼ ਕਰਨ ਵਾਲਾ ਸੀਗਾ, ਲੇਕਿਨ ਪ੍ਰਭੂ ਦਾ ਧੰਨਵਾਦ ਹੋਵੇ ਜਿਹਨੇ ਮੇਰੀ ਮਾਂ ਦੇ ਢਿੱਡੋਂ ਹੀ ਮੈਨੂੰ ਵੱਖਰਾ ਕੀਤਾ ਅਤੇ ਇਸ ਟਾਈਮ ਦੇ ਨਾਲ ਆਪਣੇ ਸਮੇਂ ਨਾਲ ਮੈਨੂੰ ਬੁਲਾ ਲਿਆ। ਪੌਲੁਸ ਇਸ ਗੱਲ ਨੂੰ ਜ਼ਿਕਰ ਕਰਦਾ ਵਾ, ਮੈਂ ਤਾਂ ਨਾਸ਼ ਕਰਨ ਵਾਲਾ ਸੀਗਾ। ਅਤੇ ਲਿਖਿਆ ਤਿਮੋਥਿਉਸ ਦੀ ਕਿਤਾਬ ਸੰਤ ਪੌਲੁਸ ਕਹਿੰਦਾ ਅਤੇ ਉਸਨੇ ਮੈਨੂੰ ਇਸ ਕਰਕੇ ਬੁਲਾਇਆ। ਲਿਖਿਆ ਗਿਆ ਵਾ ਇਹ ਗੱਲ ਪੱਕੀ ਅਤੇ ਹਰ ਸਥਾਨ ਤੇ ਮੰਨਣ ਦੇ ਯੋਗ ਵਾ ਕਿ ਮਸੀਹ ਯਿਸੂ ਮੁਕਤੀ ਸੰਸਾਰ ਦੇ ਪਾਪੀਆਂ ਨੂੰ ਮੁਕਤੀ ਦੇਣ ਵਾਸਤੇ ਆਇਆ ਅਤੇ ਉਹਦੇ 'ਚ ਸਭ ਤੋਂ ਵੱਡਾ ਪਾਪੀ ਮੈਂ ਵਾਂ, ਅਤੇ ਉਸਨੇ ਮੈਨੂੰ ਵੀ ਇਸ ਫੜਿਆ ਵਾ ਕਿ ਆਪਣੀ ਸਾਰੀ ਨਮਰਤਾ, ਆਪਣੀ ਸਾਰੀ ਦੀਨਤਾ ਮੇਰੇ ਦੁਆਰਾ ਦੁਨੀਆ ਵਿੱਚ ਦਿਖਾ ਦੇਵੇ। Praise Lord, hallelujah. ਅਤੇ ਕਹਿੰਦੇ ਨੇ, ਇਤਿਹਾਸ ਕਹਿੰਦਾ, ਇਤਿਹਾਸ ਪੌਲੁਸ ਦੂਸਰਾ ਯਿਸੂ ਵਾ, ਪੌਲੁਸ ਦੂਸਰਾ ਯਿਸੂ ਵਾ। ਜਦਪੀ ਪਤਰਸ ਯਿਸੂ ਦੇ ਨਾਲ ਰਿਹਾ, ਪਤਰਸ ਦੀਆਂ ਭਾਵਨਾਵਾਂ ਨੂੰ ਜਾਣਦਾ ਸੀ ਯਿਸੂ ਮਸੀਹ, ਪਤਰਸ ਦੇ ਵਿਚਾਰਾਂ ਨੂੰ ਯਿਸੂ ਜਾਣਦਾ ਸੀ ਅਤੇ ਦਿਲ ਦਾ ਬੰਦਾ ਜਿਹੜਾ ਯਿਸੂ ਦਾ ਸੀ ਉਹ ਯੂਹੰਨਾ ਸੀ, ਲੇਕਿਨ ਫਿਰ ਵੀ ਪੌਲੁਸ ਤੇ ਜ਼ਿਆਦਾ ਉਹ ਜ਼ਾਹਿਰ ਹੋਇਆ ਵਾ। ਅਤੇ ਕਿਹਾ ਜਾਂਦਾ, ਵਿਗਿਆਨ ਆਖਦਾ ਕਿ ਯਿਸੂ ਦੂਸਰਾ ਪੌਲੁਸ, ਜਿੰਨਾ ਯਿਸੂ ਅੰਦਰ ਸ਼ਮਤਾ ਸੀ ਉਹ ਸਾਰੀ ਦੀ ਸਾਰੀ ਪੌਲੁਸ ਅੰਦਰ ਬਾਹਰ ਆ ਗਈ ਆ। ਮੈਂ ਕਹਿਣਾ ਚਾਹ ਰਿਹਾ ਕਿ ਯਿਸੂ ਵਾਲਾ ਬੋਝ, ਯਿਸੂ ਵਾਲੀ ਥਿੰਕ, ਯਿਸੂ ਵਾਲਾ ਸੇਵਾ, ਯਿਸੂ ਵਾਲਾ ਦੁਨੀਆ ਮੁਕਤੀ ਦੇਣ ਵਾਲਾ, ਉਧਾਰ ਦੇ ਦੇਣ ਦੀ ਤਾਕਤ ਉਹ ਮਨੁੱਖ ਦੇ ਅੰਦਰ ਭਰ ਦਿੰਦਾ ਵਾ। ਕਿਹਦੇ ਅੰਦਰ ਭਰ ਦਿੰਦਾ ਵਾ? ਜਿਹਦੇ ਤੇ ਯਿਸੂ ਦੀ ਰਹਿਮਤ। ਕੀ ਤੁਹਾਡੇ ਤੇ ਮੇਰੇ ਤੇ ਰਹਿਮਤ ਆ? ਚੇਲੇ ਦਾ, ਅਸੀਂ ਚੇਲੇ ਹਾਂ। ਇਹਦੇ ਨਾਲ ਮੈਂ ਸ਼ੁਰੂਆਤ ਕੀਤੀ ਹੋਈ ਹੈ ਯੂਹੰਨਾ ਦੇ ਅੰਜੀਲ ਅੱਠ ਅਧਿਆਇ ਬੱਤੀ ਵਚਨ ਦੇ ਵਿੱਚੋਂ, ਜੋ ਸੁਰਗ ਰਾਜ ਦਾ ਅਧਿਕਾਰੀ ਹੋਣਾ ਚਾਹੁੰਦਾ, ਯਿਸੂ ਮਸੀਹ ਨੇ ਆਖਿਆ ਵਾ ਉਹ ਮੇਰਾ ਚੇਲਾ, ਸੁਰਗ ਦਾ ਚੇਲਾ ਵਾ, ਸੁਰਗ ਰਾਜ ਦਾ ਚੇਲਾ ਵਾ। ਕਿ ਤੁਹਾਡੇ ਤੇ ਮੇਰੇ ਅੰਦਰ ਕਿਹੜੀ ਬੋਝ ਹੁੰਦਾ ਵਾ? ਕਿਸ ਗੱਲ ਦਾ ਬੋਝ ਹੁੰਦਾ ਵਾ? ਸੰਗਤ ਕਰਨ ਦਾ ਬੋਝ ਹੁੰਦਾ ਵਾ? ਇਹ ਆ ਚਰਚ ਜਾਂਦੇ ਨੇ, ਉਹਨਾਂ ਵਰਗੇ ਚਰਚ ਜਾਂਦੇ ਨੇ, ਉਹ ਵੀ ਤਾੜੀ ਮਾਰਦੇ ਨੇ, ਉਹ ਵੀ ਗਾਉਂਦੇ ਜਾਂਦੇ ਨੇ, ਉਹ ਵੀ ਪ੍ਰਾਰਥਨਾ ਕਰਦੇ, ਉਹ ਵੀ ਰੋਜ਼ਾ ਰੱਖਦੇ ਨੇ, ਉਹੋ ਜਿਹੀ ਸਾਡੇ ਅੰਦਰ ਵੀ ਆ ਕਿ ਜਾਂ ਉਹ ਬੋਝ ਆ ਕਿ ਜਿਹੜਾ ਸਹੀ ਦੇ ਵਿੱਚ ਯਿਸੂ ਜਿਹਾ ਬੋਝ ਵਾ, ਯਿਸੂ ਵਾਲਾ ਬੋਝ ਵਾ, ਜਾਂ ਫਿਰ ਇੱਕ ਤਾੜੀ ਮਾਰਨ ਵਾਲਾ ਚੱਲ ਪਿਆ ਕਿ ਤਾੜੀ ਮਾਰਨੀ ਬਹਿ ਖਲੋ ਕੇ, ਜਾਂ ਫਿਰ ਉਹ ਬੋਝ ਆ ਗਿਆ ਵਾ। ਪ੍ਰੇਜ਼ ਗॉड, ਹਾਲੇਲੂਇਆ, ਮਿਲਕਰ ਹਾਲੇਲੂਇਆ। ਚੇਲੇ ਦਾ ਗੁਰੂ ਜਿਹਾ ਬਣ ਜਾਣਾ ਇਹੋ ਹੀ ਕਾਫੀ ਆ, ਇੰਨਾ ਹੀ ਕਾਫੀ ਆ। ਮੱਤੀ ਦੀ ਅੰਜੀਲ ਅੱਠ ਅਧਿਆਇ ਜੋ ਅਸੀਂ ਪੜ੍ਹਦੇ ਹਾਂ, ਉਹਤੇ ਲਿਖਿਆ ਗਿਆ ਵਾ ਸਤਾਈ ਵਚਨ 'ਚ, ਔਰ ਲੋਕ ਲੋਕ ਅਚੰਭਾ ਕਰਕੇ ਕਹਿਣੇ ਲੱਗੇ ਕਿ ਜਿਵੇਂ ਕੈਸਾ ਮਨੁੱਖ ਹੈ ਕਿ ਆਂਧੀ ਔਰ ਪਾਣੀ ਵੀ ਉਸਕੀ ਆਗਿਆ ਮਾਨਤੇ ਹੈ। ਕੌਣ ਕਹਿੰਦਾ? ਇਹ ਚੇਲੇ ਕਹਿਣ ਡਏ ਆ। ਚੇਲੇ ਕਿਹੜੇ? ਉਹੋ ਹੀ ਨਾਲ ਨਾਲ ਚੱਲਦੇ ਸੀ ਚੇਲੇ, ਉਹਦੇ ਖਾਂਦੇ ਸੀ, ਪੀਂਦੇ ਸੀ, ਰਹਿੰਦੇ ਸੀ ਉਹਦੇ ਨਾਲ, ਲੇਕਿਨ ਫਿਰ ਵੀ ਉਹਦੇ ਭਾਵਨਾ ਤੱਕ ਨਹੀਂ ਪਹੁੰਚੇ ਸੀਗੇ। ਜੋ ਉਹਦੇ ਅੰਦਰ ਬੋਝ ਸੀਗਾ, ਜਿਹਦੇ ਅੰਦਰ ਬੋਝ ਚੇਲੇ ਅੰਦਰ, ਜੋ ਔਰਤਾਂ ਤੋਂ ਪੈਦਾ, ਮਨੁੱਖ ਤੋਂ ਪੈਦਾ ਆ, ਬਾਣੀ ਕਹਿੰਦੇ ਯੂਹੰਨਾ ਬਪਤਿਸਮਾ ਦੇਣ ਵਾਲਾ, ਯੂਹੰਨਾ ਬਪਤਿਸਮੇ ਦੇ ਅੰਦਰ ਬੋਝ ਸੀਗਾ ਜਿਹੜਾ ਯੀਸ਼ੂ ਵੱਲ, ਯਿਸੂ ਮਸੀਹ ਵਾਸਤੇ ਬੋਝ ਸੀਗਾ। ਯੀਸ਼ੂ ਮਸੀਹ ਦੇ ਅੰਦਰ ਜੋ ਬੋਝ ਸੀ ਉਹ ਯੂਹੰਨਾ ਬਪਤਿਸਮਾ ਦੇਣ ਦੇ ਅੰਦਰ ਬੋਝ ਸੀਗਾ। ਮੈਂ ਕੀ ਕਹਿਣਾ ਚਾਹ ਰਿਹਾ ਕਿ ਚੇਲੇ ਦਾ ਗੁਰੂ ਜਿਹਾ, ਗੁਰੂ ਜਿਹਾ ਬਣ ਜਾਣਾ। ਜੇਕਰ ਸੱਤਰ ਲੋਕ ਵਾ, ਸੌ ਲੋਕ ਵਾ, ਪੰਜ ਸੌ ਲੋਕ ਤੇ ਪੰਜਾਹ ਹਜ਼ਾਰ ਲੋਕ ਆ, ਉਹਨਾਂ ਦੇ ਵਿੱਚੋਂ ਕਿੰਨੇ ਆਪਣੇ ਉਸਤਾ-, ਮੈਂ ਪਹਿਲਾਂ ਬੋਲ ਚੁੱਕਿਆ ਵਾਂ ਕਿ ਗਲਤ ਮਿੰਟੋ ਮਿੰਟ ਬਣ ਜਾਂਦੇ ਹਾਂ ਆਪਾਂ, ਹਨਾ, ਪ੍ਰੋਫਿਟ ਮਿੰਟੋ ਮਿੰਟ ਬਣ ਜਾਂਦੇ ਹਾਂ, ਪ੍ਰੋਫਿਟ ਅਗਲਾ ਪਾਦਰੀ ਪਾਦਰੀ ਮਿੰਟੋ ਮਿੰਟ ਪ੍ਰੋਫਿਟ ਬਣ ਜਾਣਾ, ਸੋ ਸਮਾਚਾਰ ਮਿੰਟੋ ਕੁ ਮਿੰਟ ਬਣ ਜਾਣਾ ਵਾ, ਮਗਰ ਲੱਗਣ ਵਾਲੇ ਮਗਰ ਲੱਗਣ ਵਾਲੇ ਮਿੰਟੋ ਮਿੰਟ ਬਣ ਜਾਣਾ ਵਾ। ਲੇਕਿਨ ਯੀਸ਼ੂ ਵਾਲਾ ਬੋਝ, ਯੀਸ਼ੂ ਨੂੰ ਸਮਝ ਲੈਣਾ, ਯੀਸ਼ੂ ਨੂੰ ਪ੍ਰਾਪਤ ਕਰਨ ਦਾ ਬੋਝ, ਉਹਦੇ ਵਾਸਤੇ ਪਵਿੱਤਰਤਾ, ਉਹਦੇ ਵਾਸਤੇ ਧਾਰਮਿਕ ਜ਼ਿੰਦਗੀ, ਉਹ- ਉਹਦੇ ਅੰਦਰ ਉਹਦੇ ਵਾਸਤੇ ਕੀ ਕਰਨ ਦਾ ਬੋਝ, ਉਹ ਜਿਹੜਾ ਕੁਛ ਗਿਣੇ ਮਿਣੇ ਲੋਕਾਂ ਅੰਦਰ ਹੁੰਦਾ ਵਾ। ਇਸ ਲਈ ਤੁਹਾਨੂੰ ਅਤੇ ਮੈਨੂੰ ਇਹ ਚੀਜ਼ ਦੀ ਸਿੱਖਿਆ ਮਿਲੇ ਕਿ ਚੇਲੇ ਦਾ, ਚੇਲੇ ਦਾ ਗੁਰੂ ਵਰਗਾ, ਗੁਰੂ ਵਰਗਾ ਬਣ ਜਾਣਾ, ਉਹਦੇ ਵਾਲਾ ਸੁਭਾਅ, ਉਹਦੇ ਵਾਲਾ ਬੋਝ ਪਰਮੇਸ਼ਰ ਦੀ ਸੇਵਾ ਕਰਨ ਵਾਲਾ, ਜੋ ਪਰਮੇਸ਼ਰ ਨੂੰ ਸਮਝਦਾ ਵਾ, ਜੋ ਪਰਮੇਸ਼ਰ ਨੂੰ ਪਿਆਰ ਕਰਦਾ ਵਾ, ਜੋ ਪਰਮੇਸ਼ਰ ਨਾਲ, ਪਰਮੇਸ਼ਰ ਵਾਸਤੇ ਲੋਕਾਂ ਨੂੰ ਤਿਆਰ ਕਰਦਾ ਵਾ। ਮੈਂ ਕਹਿਣਾ ਚਾਹ ਰਿਹਾ ਹਾਂ ਕਿ ਤੁਹਾਡਾ ਅਤੇ ਮੇਰਾ ਸਮਝਣਾ ਤੇ ਚੱਲਣਾ ਪਰਮੇਸ਼ਰ ਨਾਲ ਦੁਨਿਆਵੀ ਆ। ਤੁਸੀਂ ਅਤੇ ਮੈਂ ਇੱਦਾਂ ਕਰਕੇ ਚੱਲਦੇ ਹਾਂ ਕਿ ਚਲੋ ਚਰਚ ਜਾਣਾ, ਤਾੜੀ ਮਾਰਨੀ ਆ, ਜਾਂ ਫਿਰ ਇਸ ਰੀਤੀ ਨਾਲ ਵਾ ਕਿ ਉਹਦੇ ਅੰਦਰ ਜੋ ਬੋਝ ਆ ਪਰਮੇਸ਼ਰ ਦੇ ਵਾਸਤੇ ਉਹ ਸਮਝ ਲਿਆ ਵਾ।
ਉਹਦੇ ਅੰਦਰ ਪਰਮੇਸ਼ਰ ਵੱਧ ਕੀ ਕਰਨ ਵਾਸਤੇ ਆ, ਸਾਨੂੰ ਬਣਾਉਣ ਵਾਸਤੇ, ਸਾਡੇ ਬੱਚਿਆਂ ਨੂੰ ਬਣਾਉਣ ਵਾਸਤੇ ਆ, ਸਾਡੇ ਪਰਿਵਾਰ ਨੂੰ ਬਣਾਉਣ ਵਾਸਤੇ, ਸਾਡੇ ਫਿਊਚਰ ਨੂੰ ਬਣਾਉਣ ਵਾਸਤੇ, ਸਾਨੂੰ ਸਵਰਗ ਲਿਜਾਣ ਵਾਸਤੇ ਆ, ਨਰਕ ਲਿਜਾਣ ਵਾਸਤੇ ਆ, ਸਾਨੂੰ ਕਿੱਥੇ ਤੱਕ ਪਹੁੰਚਾਉਣ ਵਾਸਤੇ ਆ। ਇਹ ਗੱਲ ਦਾ ਤੁਹਾਨੂੰ ਪਤਾ ਲੱਗ ਗਿਆ। ਜਾਂ ਫਿਰ ਤਾੜੀ ਮਾਰਨ ਵਾਲੇ ਆ, ਬਹਿ ਖਲੋ ਕੇ ਆ ਗਏ ਆ, ਪਤਾ ਨਹੀਂ ਗਾ। ਹਾਂ, ਗਲਤ ਚੀਜ਼ ਜ਼ਰੂਰ ਫੜ ਲਾਂਗੇ ਅਸੀਂ, ਚੰਗੀ ਚੀਜ਼ ਫੜਨ ਵਾਸਤੇ ਟਾਈਮ ਲੱਗੇਗਾ। ਚੰਗੀ ਚੀਜ਼ ਮਾੜੇ ਅੰਦਰ ਚੀਜ਼ ਨਹੀਂ ਆਉਣੀ ਹੈਗੀ। ਮੈਂ ਪਹਿਲਾਂ ਬੋਲ ਚੁੱਕਿਆ, ਮਿੰਟੋ ਮਿੰਟ ਪਤਾ ਲੱਗ ਜਾਂਦਾ ਵਾ ਕਿ ਕਿਉਂਕਿ ਅਸੀਂ ਪੰਜਾਬੀ ਹਾਂ, ਭਾਰਤੀ ਹਾਂ, ਪਰ ਮਿੰਟੋ ਮਿੰਟ ਜਦੋਂ ਸ਼ਬਦ ਪਤਾ ਲੱਗ ਜਾਂਦਾ। ਲੇਕਿਨ ਜੋ ਬੋਝ ਆ, ਥੀਮ ਵਾ, ਟਾਰਗੇਟ ਵਾ, ਮਕਸਦ ਵਾ, ਉਹ ਸਮਝ ਲੈਣਾ, ਉਹਦੇ ਅਨੁਸਾਰ ਚੇਲਾ ਬਣ ਲੈਣਾ, ਉਹਦੇ ਵਰਗਾ, ਉਹ ਬੜੇ ਧੰਨ ਵਾਲੀ ਗੱਲ ਆ, ਪ੍ਰਭੂ ਦੀ ਬੜੀ ਦਇਆ ਵਾਲੀ ਗੱਲ ਆ, ਉਹ ਸਾਡੇ ਤੇ ਪ੍ਰਗਟ ਹੋ ਜਾਵੇ। ਬਾਕੀ ਸਭ ਪਿੱਛੇ ਇੱਕ ਦੂਜੇ ਦੇ ਮਗਰ ਲੱਗਦੇ ਲੱਗਦੇ ਬੁਰੇ ਦੇ ਮਗਰ ਫਟਾਫਟ ਲੱਗ ਜਾਂਦੇ ਨੇ, ਭੀੜਾਂ ਦੇ ਭੀੜਾਂ ਹੁੰਦੀਆਂ, ਉਹਦਾ ਬੋਝ ਅੰਦਰ ਆ ਜਾਂਦਾ। ਸੋ ਸਮਾਚਾਰ ਕਰਨਾ, ਭਵਿੱਖਬਾਣੀ ਕਰਨੀ, ਢੋਲੀ ਕੁੱਟਣੀ, ਉਹ ਕਰਨਾ, ਜੇ ਕਰਨਾ, ਫਟਾਫਟ ਹੋ ਜਾਂਦਾ ਵਾ। ਲੇਕਿਨ ਜੋ ਬੋਝ ਯੀਸ਼ੂ ਵਾਲਾ ਵਾ, ਜਿਹਦੇ ਅੰਦਰ ਯੀਸ਼ੂ ਦਾ ਬੋਝ ਹੈਗਾ, ਉਹਦੇ ਮਗਰ ਵੀ ਘੱਟ ਹੋਣਗੇ। ਅਤੇ ਅਗਲੇ ਲੋਕਾਂ ਅੰਦਰ ਹੀ ਬੋਝ ਕਿੱਦਾਂ ਹੁੰਦਾ ਵਾ, ਕਿੰਨੇ ਲੋਕਾਂ ਅੰਦਰ ਬੋਝ ਆਉਂਦਾ ਵਾ, ਪਤਾ ਨਹੀਂ ਗਾ। ਤੁਸੀਂ ਕਿਹਦੇ ਮਗਰ ਲੱਗਦੇ ਹੋ? ਜਾਂ ਫਿਰ ਇਸ ਗੱਲ ਦੇ ਵਿੱਚ ਆ ਕਿ ਹਾਂ ਪਾਸਟਰ ਕੋਲ ਦੁਆ ਕਰਵਾਵੋ, ਪਾਸਟਰ ਕੋਲ ਸੁਣੋ, ਬਾਕੀ ਸਾਡੀ ਆਪਣੀ ਜ਼ਿੰਦਗੀ ਆ, ਇਹ ਜੋ ਸਲਾਹ ਦੇ ਰਿਹਾ ਵਾ, ਜੋ ਪ੍ਰਚਾਰ ਕਰ ਰਿਹਾ ਵਾ, ਇਹ ਸਿਰਫ ਪ੍ਰਚਾਰ ਹੀ ਕਰਦਾ ਵਾ। ਨਾ ਨਾ ਨਾ, ਮੈਂ ਤੁਹਾਨੂੰ ਆਪਣੇ ਜਿਹਾ ਬਣਾਉਣਾ ਵਾ, ਆਪਣੇ ਵਰਗਾ ਦੇਖਣਾ। ਮਤਲਬ ਕਿ ਪਾਸਟਰ ਜਿਹੜਾ ਵਾ, ਇੱਕ ਜਿਹੜਾ ਪਰਮੇਸ਼ਰ ਸੰਤ ਵਾ, ਉਹਨੇ ਆਪਣੇ ਚੇਲੇ ਨੂੰ, ਇੱਕ ਪੁੱਤਰ ਨੂੰ ਆਪਣੇ ਜਿਹਾ ਬਣਾਉਣਾ ਵਾ, ਆਪਣੇ ਵਰਗਾ ਬਣਾਉਣਾ ਵਾ। ਬਾਈਬਲ ਕਹਿੰਦੀ ਹੈ ਤੁਸੀਂ ਬੁਰੇ ਹੋ ਕੇ ਆਪਣੇ ਬੱਚੇ ਨੂੰ ਚੰਗੀ ਸਿੱਖਿਆ ਦੇਣੀ ਜਾਣਦੇ, ਮਤਲਬ ਚੰਗੀਆਂ ਵਸਤੂਆਂ ਦੇਣੇ ਜਾਣਦੇ, ਇੱਕ ਪਿਤਾ ਬੁਰਾ ਵੀ ਚੰਗਾ ਬਣਾਉਂਦਾ ਵਾ। ਤੁਸੀਂ ਅਤੇ ਮੈਂ ਕਿੱਦਾਂ ਦਾ ਬਣਦੇ, ਕਿੱਦਾਂ ਦਾ ਸੁਣਦੇ ਹਾਂ? ਇਸ ਲਈ ਆਪਣਾ ਧਿਆਨ ਮਾਰੀਏ, ਚੇਲੇ ਦਾ ਗੁਰੂ ਵਰਗਾ ਬਣ ਜਾਣਾ ਬਰਕਤ ਵਾਲਾ ਗੱਲ ਆ, ਆਸ਼ੀਸ਼ ਵਾਲੀ ਗੱਲ, ਉੱਦਾਂ ਦਾ ਹੋ ਜਾਣਾ ਬੜੀ ਦਇਆ ਵਾਲੀ ਗੱਲ ਆ ਯਿਸੂ ਦੀ ਸਾਡੇ ਉੱਤੇ। ਆਪਾਂ ਅੱਖਾਂ ਨੂੰ ਬੰਦ ਕਰਾਂਗੇ, ਸਿਰਾਂ ਨੂੰ ਝੁਕਾਵਾਂਗੇ, ਤਾਂ ਸੂਰੀਆਂ ਗੱਲਾਂ ਤੇ ਗੌਰ ਮਾਰਾਂਗੇ ਅਸੀਂ। ਬਾਪ ਅਸਮਾਨੀ ਪ੍ਰਭੂ ਯਿਸੂ ਦੇ ਨਾਮ ਤੇ ਤੁਹਾਡਾ ਧੰਨਵਾਦ, ਤੁਹਾਡੀ ਤਾਰੀਫ ਕਰਦੇ ਹਾਂ। ਪਵਿੱਤਰ ਪਿਤਾ ਜੀ, ਤੁਸੀਂ ਆਖਿਆ ਵਾ ਚੇਲੇ ਦਾ ਗੁਰੂ ਵਰਗਾ ਹੋ ਲੈਣਾ ਕਾਫੀ ਆ, ਹਾਂ ਪਿਤਾ ਦਾ ਸੁਆਮੀ ਵਰਗਾ ਹੋਣਾ।